ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗਾਗਰ ਦੇ, ਜੋ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੋਦਾਵਰੀ ਨਦੀ ਦੇ ਵਿੱਚੋਂ ਸਵੇਰੇ ਸਿੰਘ ਲੈ ਕੇ ਜਾਂਦੇ ਹਨ ਤਖਤ ਸਾਹਿਬ ਵਿਖੇ ਸ਼ਾਸਤਰਾਂ ਦਾ ਇਸ਼ਨਾਨ ਕਰਾਉਣ ਵਾਸਤੇ। ਸੋ ਇਸ ਸਮੇਂ ਦੇਖੋ ਸੰਗਤ ਦਾ ਭਾਰੀ ਇਕੱਠ ਤੇ ਗਾਗਰ ਭਰਨ ਦੀ ਸੇਵਾ ਸਿੰਘ ਕਰ ਰਹੇ ਹਨ ਤੇ ਅਰਦਾਸ ਹੋ ਰਹੀ ਹੈ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਇੱਕ ਗਾਗਰ ਗੋਦਾਵਰੀ ਨਦੀ ਦੇ ਉੱਤੇ ਗਾਗਰ ਕੁੰਡ ਜੋ ਬਣਿਆ ਉੱਥੋਂ ਜਾਂਦੀ ਹੈ ਤੇ ਦੂਜੀ ਗਾਗਰ ਤਖਤ ਸਾਹਿਬ ਦੇ ਅੰਦਰ ਬਾਉਲੀ ਸਾਹਿਬ ਬਣੀ ਹੋਈ ਹੈ, ਇਹ ਉੱਥੋਂ ਆਉਂਦੀ ਹੈ ਜੀ। ਦੋਨੇ ਗਾਗਰਾਂ ਭਰ ਕੇ ਤੇ ਉਹ ਸੱਚਖੰਡ ਤਖਤ ਦੇ ਉੱਤੇ ਇਸ਼ਨਾਨ ਕਰਾਇਆ ਜਾਂਦਾ ਜੀ ਸ਼ਾਸਤਰਾਂ ਦਾ। ਸੋ ਇਹ ਉਸ ਸਮੇਂ ਦਾ ਦ੍ਰਿਸ਼ ਹੈ ਜੀ, ਬਾਉਲੀ ਸਾਹਿਬ ਦੇ ਵਿੱਚੋਂ ਗਾਗਰ ਦੀ ਸੇਵਾ ਭਰੀ ਜਾ ਰਹੀ ਹੈ ਜੀ। ਸੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਜਰੂਰ ਕਰ ਲਓ ਜੀ ਸਬਸਕ੍ਰਾਈਬ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ। ਇਹ ਬਾਉਲੀ ਸਾਹਿਬ ਦੇ ਵਿੱਚੋਂ ਸਿੰਘ ਗਾਗਰ ਲੈ ਕੇ ਆ ਰਹੇ ਹਨ ਜੀ। ਸੋ ਜੁੜੇ ਰਹੋ ਆਪਣੇ ਪੇਜ ਦੇ ਨਾਲ, ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਜਰੂਰ ਕਰ ਲਓ ਜੀ। ਧੰਨਵਾਦ ਜੀ।